ਸੰਗੀਤਕਾਰ ਲਾਲ ਚੰਦ, ਜਿਸ ਦਿਨ ਮਹਿਸਮਪੁਰ ਵਿੱਚ Chamkila ਨੂੰ ਗੋਲੀ ਮਾਰ ਦਿੱਤੀ ਗਈ ਸੀ, ਉਹ ਅਮਰ ਸਿੰਘ Chamkila ਦੇ ਨਾਲ ਸੀ। ਉਸਨੇ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਤੋਂ ਲੈ ਕੇ Chamkila ਅਤੇ ਉਸ ਦੀ ਪਤਨੀ ਨੂੰ ਗੋਲੀ ਮਾਰਨ ਤੱਕ ਵਾਪਰੀਆਂ ਘਟਨਾਵਾਂ ਬਾਰੇ ਵਿਸਥਾਰ ਵਿੱਚ ਦੱਸਿਆ, ਜਿਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਢੋਲਕ ਵਾਦਕ ਲਾਲ ਚੰਦ, ਜੋ ਅਮਰ ਸਿੰਘ Chamkila ਦੇ ਮਰਨ ਵਾਲੇ ਦਿਨ ਉਸ ਦੇ ਨਾਲ ਸੀ, ਨੇ ਮਾਰੇ ਗਏ ਲੋਕ ਗਾਇਕ ਅਤੇ ਉਸ ਦੇ ਪ੍ਰਭਾਵ ਬਾਰੇ ਗੱਲ ਕੀਤੀ ਹੈ। ਸਾਲ ਉੱਨੀ ਸੌ ਅਠਾਸੀ ਵਿੱਚ ਜਦੋਂ Chamkila ਅਤੇ ਉਸ ਦੀ ਪਤਨੀ ਅਮਰਜੋਤ ਨੂੰ punjab ਦੇ ਮਹਿਸਮਪੁਰ ਪਿੰਡ ਵਿੱਚ ਗੋਲੀ ਮਾਰ ਦਿੱਤੀ ਗਈ ਸੀ ਤਾਂ ਲਾਲ ਚੰਦ ਨੂੰ ਵੀ ਗੋਲੀ ਲੱਗੀ ਸੀ। ਦੋ ਹਜ਼ਾਰ ਵੀਹ ਵਿੱਚ ਨੋਬਲ ਟੀਵੀ ਕੈਨੇਡਾ ਨਾਲ ਗੱਲ ਕਰਦੇ ਹੋਏ ਲਾਲ ਚੰਦ ਨੇ ਉਹਨਾਂ ਧਮਕੀਆਂ ਬਾਰੇ ਦੱਸਿਆ ਜੋ Chamkila ਨੂੰ ਉਸ ਦੀ ਮੌਤ ਤੋਂ ਪਹਿਲਾਂ ਮਿਲ ਰਹੀਆਂ ਸਨ। ਲਾਲ ਚੰਦ ਨੇ ਕਿਹਾ ਕਿ punjab ਦੇ ਸਥਾਨਕ ਸੰਗੀਤ ਦ੍ਰਿਸ਼ ਦੇ ਸਿਖਰ ਤੇ ਪਹੁੰਚਣ ਤੋਂ ਬਾਅਦ Chamkila ਨੂੰ ਕਈ ਸਥਾਨਕ ਗੁੰਡਿਆਂ ਦੁਆਰਾ ਪੈਸੇ ਦੀ ਜਬਰੀ ਵਸੂਲੀ ਕੀਤੀ ਗਈ ਸੀ। ਉਸ ਦਾ ਉਭਾਰ punjab ਵਿੱਚ ਰਾਜਨੀਤਿਕ ਟਕਰਾਅ ਨਾਲ ਮੇਲ ਖਾਂਦਾ ਹੈ, ਜੋ ਸਾਲ ਉੱਨੀ ਸੌ ਚੁਰਾਸੀ ਵਿੱਚ ਸਿਖਰ ਤੇ ਪਹੁੰਚ ਗਿਆ ਸੀ। ਉਦੋਂ ਹੀ ਉੱਤਰੀ ਭਾਰਤ ਵਿੱਚ ਸਿੱਖ ਵਿਰੋਧੀ ਦੰਗੇ ਭੜਕ ਗਏ ਸਨ। ਉਸ ਨੇ ਦੱਸਿਆ ਕਿ ਅਸੀਂ ਅੱਠ ਮਾਰਚ ਨੂੰ ਸਾਰੇ ਦੁਪਹਿਰ ਦੇ ਕਰੀਬ ਦਫ਼ਤਰ ਵਿੱਚ ਆਏ। Chamkila ਵੀ ਆ ਗਿਆ ਅਤੇ ਅਸੀਂ ਸ਼ੋਅ ਲਈ ਰਵਾਨਾ ਹੋਣ ਤੋਂ ਪਹਿਲਾਂ ਲਗਭਗ ਦਸ ਮਿੰਟ ਗੱਡੀ ਵਿੱਚ ਹੀ ਬੈਠ ਗਏ। ਜਿਵੇਂ ਹੀ ਅਸੀਂ ਨਿਕਲਣ ਹੀ ਵਾਲੇ ਸੀ, Chamkila ਨੇ ਸਾਰਿਆਂ ਨੂੰ ਕਿਹਾ ਕਿ ਡਰੋ ਨਾ। ਉਸਨੇ ਕਿਹਾ, ਗੀਤ ਮੈਂ ਗਾਉਂਦਾ ਹਾਂ, ਤੁਸੀਂ ਨਹੀਂ। ਜਿਸ ਗੋਲੀ ਤੇ ਮੇਰਾ ਨਾਮ ਲਿਖਿਆ ਹੋਇਆ ਹੈ ਉਹ ਮੈਨੂੰ ਹੀ ਵੱਜੇਗੀ। ਸਾਡੇ ਕੁਝ ਪੁਰਾਣੇ ਦੋਸਤਾਂ ਨੇ ਸਾਡੇ ਨਾਲ ਮੇਲ ਮਿਲਾਪ ਛੱਡ ਦਿੱਤਾ ਸੀ। ਉਹ ਚਮਕੀਲੇ ਨੂੰ ਮਿਲ ਰਹੀਆਂ ਧਮਕੀਆਂ ਤੋਂ ਡਰ ਗਏ ਸਨ। ਲਾਲ ਚੰਦ ਨੇ ਅੱਗੇ ਕਿਹਾ, ਮਹਿਸਮਪੁਰ ਜਾਂਦੇ ਸਮੇਂ ਅਸੀਂ ਫਿਲਮ ਪਟੋਲਾ ਦੇ ਪੋਸਟਰ ਦੇਖੇ। ਮੈਂ ਉਹਨਾਂ ਨੂੰ ਉਸ ਵੱਲ ਇਸ਼ਾਰਾ ਕੀਤਾ। Chamkila ਉਸ ਫਿਲਮ ਦਾ ਹਿੱਸਾ ਸੀ ਅਤੇ ਉਸਨੇ ਕਿਹਾ ਕਿ ਸ਼ੋਅ ਤੋਂ ਬਾਅਦ ਅਸੀਂ ਸਾਰੇ ਇਕੱਠੇ ਇਸ ਫਿਲਮ ਨੂੰ ਵੇਖਣ ਜਾਵਾਂਗੇ। ਪਰ ਉਹ ਸਮਾਂ ਕਦੇ ਨਹੀਂ ਆਇਆ। ਸ਼ੋਅ ਤੋਂ ਪਹਿਲਾਂ ਅਸੀਂ ਖਾਣਾ ਖਾਣ ਦਾ ਫੈਸਲਾ ਕੀਤਾ। ਟੋਲੀ ਨੇ ਇੱਕ ਨੇੜਲੇ ਘਰ ਵਿੱਚ ਖਾਣਾ ਖਾਣ ਲਈ ਰੁਕਣ ਦਾ ਫੈਸਲਾ ਕੀਤਾ, ਜਿਸ ਦਾ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ Chamkila ਅਤੇ ਅਮਰਜੋਤ ਦਾ ਆਖਰੀ ਦਿਨ ਹੋਵੇਗਾ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸ਼ੋਅ ਲਈ ਜਗ੍ਹਾ ਤਿਆਰ ਹੈ ਤਾਂ ਉਹ ਇੱਕ ਕਾਰ ਵਿੱਚ ਬੈਠ ਗਏ ਅਤੇ ਥੋੜ੍ਹੀ ਦੂਰੀ ਤੱਕ ਚਲੇ ਗਏ। ਉਹਨਾਂ ਕਾਰ ਸੜਕ ਦੇ ਕਿਨਾਰੇ ਖੜ੍ਹੀ ਕਰ ਦਿੱਤੀ ਅਤੇ ਉਦੋਂ ਹੀ ਗੋਲੀਆਂ ਚੱਲਣ ਲੱਗੀਆਂ। Chamkila ਸਮੇਤ ਹਰ ਕੋਈ ਕਾਰ ਤੋਂ ਬਾਹਰ ਆ ਗਿਆ। ਅਮਰਜੋਤ ਤੇ ਮੈਂ ਅਜੇ ਅੰਦਰ ਹੀ ਸਾਂ। ਮੈਂ ਬਾਹਰ ਨਿਕਲਿਆ ਅਤੇ ਆਪਣਾ ਢੋਲ ਲੈਣ ਲਈ ਬੂਹਾ ਖੋਲ੍ਹਿਆ। ਅਮਰਜੋਤ ਅਜੇ ਅੰਦਰ ਸੀ। ਜਿਵੇਂ ਹੀ ਮੈਂ ਢੋਲ ਚੁੱਕਿਆ ਸੀ, ਮੈਂ ਆਪਣੀ ਅੱਖ ਦੇ ਕੋਨੇ ਤੋਂ ਦੇਖਿਆ ਕਿ ਢੱਕੇ ਹੋਏ ਚਿਹਰੇ ਵਾਲੇ ਆਦਮੀ ਨੇ ਮਸ਼ੀਨ ਗਨ ਬਾਹਰ ਕੱਢੀ ਅਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਦੋਂ ਉਹ ਗੋਲੀਬਾਰੀ ਕਰ ਰਹੇ ਸਨ ਤਾਂ ਮੈਂ ਉਹਨਾਂ ਨੂੰ Chamkila ਤੇ ਗਾਲਾਂ ਕੱਢਦੇ ਸੁਣਿਆ। ਉਹਨਾਂ ਨੇ ਉਸ ਦੀ ਪਿੱਠ ਵਿੱਚ ਗੋਲੀ ਮਾਰ ਦਿੱਤੀ, ਪਰ ਮਰਨ ਤੋਂ ਪਹਿਲਾਂ Chamkila ਨੇ ਅਮਰਜੋਤ ਵੱਲ ਦੇਖਿਆ ਅਤੇ ਅਮਰਜੋਤ ਦੇ ਵੀ ਢਿੱਡ ਵਿੱਚੋਂ ਖੂਨ ਨਿਕਲ ਰਿਹਾ ਸੀ।
ਚਮਕੀਲਾ ਨੇ ਪੁੱਛਿਆ, "ਬੱਬੀ, ਤੈਨੂੰ ਕੀ ਹੋ ਗਿਆ?" ਮੈਨੂੰ ਉਸ ਤੋਂ ਪਹਿਲਾਂ ਕਦੇ ਨਹੀਂ ਪਤਾ ਸੀ ਕਿ ਚਮਕੀਲਾ ਅਮਰਜੋਤ ਨੂੰ ਬੱਬੀ ਆਖਦਾ ਹੈ, ਲਾਲ ਚੰਦ ਨੇ ਦੱਸਿਆ। ਗੋਲੀ ਚੱਲਣ ਤੋਂ ਬਾਅਦ ਲਾਲ ਚੰਦ ਨੂੰ ਪਤਾ ਲੱਗਾ ਕਿ ਉਸ ਨੂੰ ਵੀ ਗੋਲੀ ਮਾਰੀ ਗਈ ਹੈ। ਲਹੂ ਲੁਹਾਨ ਹੋ ਕੇ ਉਹ ਨਜ਼ਦੀਕੀ ਕਸਬੇ ਫਿਲੌਰ ਲਈ ਰਾਈਡ ਨੂੰ ਫੜਿਆ, ਜਿੱਥੇ ਉਹ ਪੁਲਿਸ ਕੋਲ ਗਿਆ। ਉਸ ਦਿਨ ਚਮਕੀਲਾ ਅਤੇ ਅਮਰਜੋਤ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ ਸੀ। ਇੰਟਰਵਿਊ ਵਿੱਚ ਲਾਲ ਚੰਦ ਨੇ ਕਿਹਾ ਕਿ ਚਮਕੀਲਾ ਆਪਣੀ ਪ੍ਰਸਿੱਧੀ ਦੇ ਬਾਵਜੂਦ ਇੱਕ ਜ਼ਮੀਨੀ ਵਿਅਕਤੀ ਸੀ। ਉਸਨੇ ਕਿਹਾ, ਹੋਰ ਗਾਇਕਾਂ ਵਿੱਚ ਹਉਮੈ ਪੈਦਾ ਹੁੰਦੀ ਹੈ, ਪਰ ਚਮਕੀਲਾ ਨੇ ਅਜਿਹਾ ਨਹੀਂ ਕੀਤਾ। ਉਹ ਸਸਤੀ ਬੀੜੀ ਪੀਂਦਾ ਸੀ, ਭਾਵੇਂ ਉਹ ਸਿਗਰਟਾਂ ਦਾ ਖਰਚਾ ਚੁੱਕ ਸਕਦਾ ਸੀ। ਅਮਰ ਸਿੰਘ ਚਮਕੀਲਾ ਦੀ ਮੌਤ ਦੇ ਕਾਰਨਾਂ ਬਾਰੇ ਗੱਲ ਕਰਦੇ ਹੋਏ ਉਹ ਦੱਸਦੇ ਹਨ ਕਿ ਚਮਕੀਲਾ ਦੀ ਮੌਤ ਬਾਰੇ ਅਲੱਗ-ਅਲੱਗ ਥਿਊਰੀਆਂ ਹਨ। ਕੁਝ ਲੋਕਾਂ ਦਾ ਕਹਿਣਾ ਹੈ ਕਿ ਚਮਕੀਲੇ ਦੇ ਕਤਲ ਪਿੱਛੇ ਅਮਰਜੋਤ ਕੌਰ ਦੇ ਪਰਿਵਾਰ ਦਾ ਹੱਥ ਸੀ ਅਤੇ ਇਹ ਆਨਰ ਕਿਲਿੰਗ ਦਾ ਮਾਮਲਾ ਸੀ। ਚਮਕੀਲੇ ਦੇ ਮੈਨੇਜਰ ਕੁਲਵਿੰਦਰ ਕੁਕੀ ਨੇ ਇੱਕ ਇੰਟਰਵਿਊ ਵਿੱਚ ਇਸ ਥਿਊਰੀ ਦਾ ਖੰਡਨ ਕੀਤਾ ਹੈ। ਉਹ ਕਹਿੰਦਾ ਹੈ ਕਿ ਦੋਵਾਂ ਦਾ ਵਿਆਹ ਪਰਿਵਾਰ ਦੀ ਸਹਿਮਤੀ ਨਾਲ ਹੋਇਆ ਸੀ। ਚਮਕੀਲੇ ਨੇ ਉੱਨੀ ਸੌ ਛਿਆਸੀ ਵਿੱਚ ਹੀ ਵੱਖਵਾਦੀਆਂ ਤੋਂ ਮੁਆਫੀ ਮੰਗੀ ਸੀ ਅਤੇ ਉਸ ਤੋਂ ਬਾਅਦ ਚਮਕੀਲੇ ਨੇ ਕੋਈ ਅਸ਼ਲੀਲ ਗੀਤ ਨਹੀਂ ਗਾਇਆ। ਇਸ ਲਈ ਵੱਖਵਾਦੀਆਂ ਨੇ ਵੀ ਉਸ ਦਾ ਕਤਲ ਨਹੀਂ ਕੀਤਾ। ਚਮਕੀਲੇ ਨਾਲ ਕੰਮ ਕਰਨ ਵਾਲੀ ਗਾਇਕਾ ਅਤੇ ਗੀਤਕਾਰ ਸਵਰਨ ਸਿਵੀਆ ਦਾ ਕਹਿਣਾ ਹੈ ਕਿ ਐਚ ਐਮ ਵੀ ਰਿਕਾਰਡਸ ਦੇ ਇੱਕ ਗੀਤ ਦੀ ਗਲਤੀ ਕਾਰਨ ਵੱਖਵਾਦੀ ਚਮਕੀਲੇ ਤੋਂ ਗੁੱਸੇ ਹੋ ਗਏ ਹੋ। ਸਵਰਨ ਸਿਵੀਆ ਦਾ ਕਹਿਣਾ ਹੈ ਕਿ ਉੱਨੀ ਸੌ ਛਿਆਸੀ ਵਿੱਚ ਵੱਖਵਾਦੀਆਂ ਤੋਂ ਮੁਆਫੀ ਮੰਗਣ ਤੋਂ ਬਾਅਦ ਚਮਕੀਲੇ ਦੀ ਇੱਕ ਐਲਬਮ ਰਿਲੀਜ਼ ਹੋਣ ਵਾਲੀ ਸੀ, ਜਿਸ ਵਿੱਚ ਚਮਕੀਲੇ ਦਾ ਇੱਕ ਅਸ਼ਲੀਲ ਗੀਤ ਸੀ, ਪਰ ਚਮਕੀਲੇ ਨੇ ਉਸ ਗੀਤ ਨੂੰ ਐਲਬਮ ਵਿੱਚੋਂ ਹਟਾ ਕੇ ਉਸ ਦੀ ਥਾਂ ਇੱਕ ਨਵਾਂ ਗੀਤ ਰਿਕਾਰਡ ਕਰਵਾ ਦਿੱਤਾ ਸੀ। ਪਰ ਐਚ ਐਮ ਵੀ ਰਿਕਾਰਡਜ਼ ਐਲਬਮ ਦੇ ਕਵਰ ਤੇ ਨਵੇਂ ਗੀਤ ਦਾ ਨਾਂ ਸੀ, ਪਰ ਇਸ ਦੇ ਅੰਦਰ ਚਮਕੀਲੇ ਦਾ ਅਸ਼ਲੀਲ ਗੀਤ ਸ਼ਾਮਲ ਕੀਤਾ ਗਿਆ ਸੀ, ਜਿਸ ਕਾਰਨ ਉਹ ਵੱਖਵਾਦੀਆਂ ਦਾ ਨਿਸ਼ਾਨਾ ਬਣ ਗਿਆ। ਇਸ ਤੋਂ ਇਲਾਵਾ ਇੱਕ ਥਿਊਰੀ ਹੋਰ ਵੀ ਹੈ ਕਿ ਦੂਸਰੇ ਗਾਇਕਾਂ ਨੇ ਉਹਨਾਂ ਦਾ ਮੁਕਾਬਲਾ ਖਤਮ ਕਰਨ ਲਈ ਉਸ ਨੂੰ ਮਾਰਿਆ। ਇਸ ਤੋਂ ਇਲਾਵਾ ਇੱਕ ਥਿਊਰੀ ਹੋਰ ਹੈ ਕਿ ਇੱਕ ਸਮਾਗਮ ਵਿੱਚ ਚਮਕੀਲੇ ਦਾ ਕੁਝ ਲੋਕਾਂ ਨਾਲ ਝਗੜਾ ਹੋ ਗਿਆ ਸੀ, ਜਿਸ ਕਾਰਨ ਉਹਨਾਂ ਲੋਕਾਂ ਨੇ ਹੀ ਚਮਕੀਲਾ ਨੂੰ ਮਰਵਾ ਦਿੱਤਾ। ਅੱਜ ਤੱਕ ਕੋਈ ਥਿਊਰੀ ਸਾਬਤ ਨਹੀਂ ਹੋ ਸਕੀ। ਯਾਨੀ ਕੁੱਲ ਮਿਲਾ ਕੇ ਪੰਜਾਬੀ ਗਾਇਕੀ ਦਾ ਇੱਕ ਸਿਤਾਰਾ ਜੋ ਐਨਾ ਚਮਕਿਆ ਕਿ ਆਖਰਕਾਰ ਗੋਲੀਆਂ ਲੱਗਣ ਨਾਲ ਮਰ ਗਿਆ। ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਰਿਹਾ, ਪਰ ਅਮਰ ਸਿੰਘ ਆਪਣੇ ਗੀਤਾਂ ਕਰਕੇ ਸਦਾ ਲਈ ਅਮਰ ਹੋ ਗਿਆ।